ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਪੰਜਾਬ ਸਰਕਾਰ, ਪੰਜਾਬ ਸਰਕਾਰ, ਸਾਡੀਆਂ ਤਨਖਾਹਾਂ। ਗਲੀ ਗਲੀ ਵਿੱਚ ਚੋਰ ਹੈ, ਗਲੀ ਗਲੀ ਵਿੱਚ ਚੋਰ ਹੈ। ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਗਲੀ ਗਲੀ ਸਾਡਾ ਹੱਕ, ਸਾਡਾ ਹੱਕ। ਗਲੀ ਗਲੀ ਵਿੱਚ ਚੋਰ ਹੈ, ਗਲੀ ਗਲੀ ਵਿੱਚ ਚੋਰ ਹੈ। ਬਰਾਬਰ ਤਨਖਾਹ, ਬਰਾਬਰ ਕੰਮ, ਬਰਾਬਰ ਕੰਮ। ਗਲੀ ਗਲੀ ਵਿੱਚ ਚੋਰ ਹੈ।
ਕਹਿਣਾ ਚਾਹੋਗੇ, ਅੱਜ ਫਿਰ ਤੁਸੀਂ ਦਰੀਆਂ ਵਿਛਾ ਲਈਆਂ, ਸਿਹਤ ਸੇਵਾਵਾਂ ਤੁਹਾਡੀਆਂ ਠੱਪ ਕਰ ਦਿੱਤੀਆਂ ਗਈਆਂ?
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਅਸੀਂ ਧੰਨਵਾਦ ਕਰਦੇ ਹਾਂ ਪ੍ਰੈਸ ਵਾਲੇ ਵੀਰਾਂ ਦਾ ਜਿਹੜੇ ਸਾਡੇ ਨਿੱਕੇ ਸੱਦੇ ਤੇ ਇੱਥੇ ਆਏ ਆ। ਵੀਰ ਜੀ, ਗੱਲ ਇਦਾਂ ਕਿ ਜਦੋਂ ਸਰਕਾਰ ਬਣੀ ਸੀਗੀ, ਸਭ ਤੋਂ ਪਹਿਲਾਂ ਮਾਨ ਸਰਕਾਰ ਆਈ ਆ ਤਾਂ ਇਹ ਸਿੱਖਿਆ ਕ੍ਰਾਂਤੀ ਦੇ ਆਧਾਰ ਤੇ ਹੀ ਆਈ ਆ ਕਿ ਅਸੀਂ ਸਿੱਖਿਆ ਕ੍ਰਾਂਤੀ ਲਿਆਵਾਂਗੇ, ਸਾਡੇ ਰਾਜ ਵਿੱਚ ਕੋਈ ਵੀ ਧਰਨਾ ਜਾਂ ਮੁਜ਼ਾਹਰਾ ਨਹੀਂ ਹੋਊਗਾ। ਪਰ ਸਭ ਤੋਂ ਮਾੜੀ ਗੱਲ ਇਹ ਆ ਕਿ ਇਹਨਾਂ ਨੇ ਸਭ ਤੋਂ ਪਹਿਲਾਂ ਕਿਸਾਨ ਕੁੱਟੇ, ਫਿਰ ਟੀਚਰ ਕੁੱਟੇ, ਫਿਰ ਹੁਣ ਇਸ ਕੱਚੇ ਮੁਲਾਜ਼ਮਾਂ ਦੀ ਵਾਰੀ ਖੜੀ ਆ। ਹੁਣ ਇਹ ਸਾਡੀ ਸੁਣਵਾਈ ਨਹੀਂ ਕਰ ਰਹੇ ਕਿ ਸਰ ਪਿਛਲੇ ਪਿਛਲੀ ਵਾਰ ਵੀ ਧਰਨਾ ਲਾਇਆ ਸੀਗਾ, ਸਾਡੇ ਉੱਚ ਅਧਿਕਾਰੀਆਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਕਿ ਤੁਸੀਂ ਧਰਨਾ ਚੱਕ ਲਓ, ਅਸੀਂ ਤੁਹਾਡੀਆਂ ਦੋ ਤਿੰਨਾਂ ਦਿਨਾਂ 'ਚ ਤਨਖਾਹਾਂ ਪਾ ਦਾਂਗੇ। ਉਸ ਦਿਨ ਨੂੰ ਅੱਜ ਵੀਹ ਦਿਨ ਹੋ ਗਏ ਆ, ਇਹਨਾਂ ਨੇ ਸਾਡੇ ਤਨਖਾਹਾਂ ਨਹੀਂ ਪਾਈਆਂ ਗਈਆਂ।
ਤੇ ਕਿਸ ਤਰ੍ਹਾਂ ਦਾ ਪ੍ਰੋਟੈਸਟ ਰਹਿਣ ਵਾਲਾ ਹੈ?
ਇਹ ਅਣਸਮੇਂ ਮਸਲੇ ਅਸੀਂ ਹੜਤਾਲ ਕਰਾਂਗੇ ਜੀ, ਬੰਦ ਕਰਾਂਗੇ ਸਾਰਾ ਸਿਸਟਮ ਆਪਦਾ। ਜਿਹੜਾ ਸਾਡੇ ਕਰਮਚਾਰੀ ਸਾਰੇ ਬੈਠੇ ਆ, ਅਸੀਂ ਕੰਮ ਨਹੀਂ ਕਰਾਂਗੇ ਓਨਾ ਚਿਰ ਜਿੰਨਾ ਚਿਰ ਸਾਡੇ ਸਾਥੀਆਂ ਦੀਆਂ ਤਨਖਾਹਾਂ ਨਾ ਪਾਈਆਂ ਗਈਆਂ।
ਕੀ ਕੀ ਕਾਰਨ ਮੰਨਦੇ ਹੋ ਵੀ ਕਿ ਤਨਖਾਹਾਂ ਜਿਹੜੇ ਸਮੇਂ ਸਿਰ ਨਾ ਆਉਣ?
ਇਹ ਸਰਕਾਰ ਦੀ ਨਲਾਇਕੀ ਹੈ ਜੀ, ਹੋਰ ਕੀ ਕਾਰਨ ਹੋਣਾ ਜੀ? ਜੋ ਦੂਜੇ ਸਭ ਸਾਰੇ ਪਾਸੇ ਸਰਕਾਰ ਮਿਲ ਰਹੀਆਂ ਤਨਖਾਹਾਂ, ਇਹ ਕਿਉਂ ਨਹੀਂ ਦੇ ਰਹੀ ਸਰਕਾਰ? ਵਰਕਰ ਫੇਰ ਹੀ ਕੰਮ ਕਰਨਗੇ ਨਹੀਂ ਜੇ ਤਨਖਾਹਾਂ ਮਿਲਣਗੀਆਂ ਤਾਂ। ਛੇ ਛੇ ਮਹੀਨਿਆਂ ਤੋਂ ਵਿਚਾਰੇ ਤਨਖਾਹਾਂ ਵੱਲ ਝਾਕੀ ਜਾਂਦੇ ਆ ਵੀ ਅੱਜ ਵੀ ਆਉਂਦੀ ਤਨਖਾਹ, ਅੱਜ ਵੀ ਆਉਂਦੀ ਆ। ਲਾਰੇ ਸੁਣੀ ਜਾਂਦੇ ਆ, ਕੋਈ ਕੀ ਕਹਿ ਜਾਂਦਾ, ਕੋਈ ਕੀ ਕਹਿ ਜਾਂਦਾ, ਪਰ ਕੋਈ ਵੀ ਸਾਡੇ ਕੋਲ ਉੱਚ ਅਧਿਕਾਰੀ ਹਜੇ ਤੱਕ ਨਹੀਂ ਆਇਆਗਾ ਸਾਡੇ ਨਾਲ ਗੱਲ ਕਰਨ ਵਾਸਤੇ।
ਪਿਛਲੀ ਵਾਰ ਤੁਹਾਨੂੰ ਭਰੋਸਾ ਮਿਲਿਆ ਸੀਗਾ, ਐਤਕੀਂ ਕੀ ਲੱਗਦਾ ਫਿਰ ਤੁਹਾਨੂੰ?
ਪਰ ਇਸ ਵਾਰ ਵੀ ਭਰੋਸਾ ਨਹੀਂ ਲੈਣਾਗਾ ਜੀ ਅਸੀਂ। ਇਸ ਵਾਰ ਤਨਖਾਹ ਨਹੀਂ ਪੈਂਦੀ ਸਾਥੀਆਂ ਦੀ, ਅਸੀਂ ਨਹੀਂ ਉਠਾਂਗੇ।
ਤੇ ਜਿਹੜੀਆਂ ਫਿਰ ਸਿਹਤ ਸੇਵਾਵਾਂ ਠੱਪ ਪਈਆਂ, ਫਿਰ ਉਹਨਾਂ ਦਾ ਮਰੀਜ਼ਾਂ ਦਾ ਪਰੇਸ਼ਾਨੀ ਆ ਰਹੀ ਹੈ, ਸਮੱਸਿਆ ਆ ਰਹੀ ਹੈ।
ਹੁਣ ਵੀਰ ਜੀ, ਸਾਡਾ ਦਿਲ ਨਹੀਂ ਕਰਦਾ ਕਿ ਅਸੀਂ ਮਰੀਜ਼ਾਂ ਨੂੰ ਦੁਖੀ ਕਰੀਏ, ਪਰ ਸਾਰਾ ਕੁਝ ਅਸੀਂ ਥੋੜ੍ਹਾ ਸੋਚੀ ਜਾਣਾ ਜੀ। ਸਰਕਾਰ ਨੂੰ ਸੋਚਣਾ ਚਾਹੀਦਾ, ਇਹਨਾਂ ਨੂੰ ਕੁਝ ਦੇਵਾਂਗੇ ਤਾਂ ਕੰਮ ਕਰਨਗੇ। ਅਸੀਂ ਰੋਜ਼ ਤੇਲ ਸਾੜ ਕੇ ਆਉਂਦੇ, ਕਿੱਥੋਂ ਪੈ- ਪੈਸੇ ਲਵਾਂਗੇ ਅਸੀਂ?
ਅਲਟੀਮੇਟ ਦਿੱਤਾ ਤੁਸੀਂ ਇਸ ਵਾਰ ਚ?
ਅਲਟੀਮੇਟ ਏਡੀਸੀ ਸਾਹਿਬ ਨੂੰ ਦਿੱਤਾ ਜੀ, ਮਾਨਯੋਗ ਸਾਡੇ ਸਿਵਲ ਸਰਜਨ ਉਹਨਾਂ ਨੂੰ ਦਿੱਤਾ ਹੈ ਜੀ, ਪ੍ਰੈਸ ਨੂੰ ਵੀ ਦਿੱਤਾ ਹੈ।
ਕੀ ਉਹਨਾਂ ਨੇ ਫਿਰ ਵਿਸ਼ਵਾਸ ਦਿਵਾਇਆ?
ਉਹਨਾਂ ਨੇ ਕੁਛ ਦਸ ਦਿਨ ਪਹਿਲਾਂ ਦਿੱਤਾ ਸੀਗਾ, ਇਹ ਕਹਿੰਦੇ ਵੀ ਠੀਕ ਆ, ਕਰਦੇ ਆ ਕਰਦੇ ਆ, ਪਰ ਅੱਜ ਤੱਕ ਕੋਈ ਹੱਲ ਨਹੀਂ ਕੀਤਾ ਉਹਨਾਂ ਨੇ।
ਕਿਸ ਤਰ੍ਹਾਂ ਦਾ ਹੁਣ ਪ੍ਰੋਟੈਸਟ ਰਹਿਣ ਵਾਲਾ ਤੁਹਾਡਾ?
ਕਿਸ ਤਰ੍ਹਾਂ ਦਾ ਪ੍ਰੋਟੈਸਟ ਰਹਿਣ ਵਾਲਾ ਹੈ?
ਕੇਰਾਂ ਤਾਂ ਸ਼ਾਂਤ ਸ਼ਾਂਤਮਈ ਤਰੀਕੇ ਨਾਲ ਹੀ ਪ੍ਰੋਟੈਸਟ ਕਰ ਰਹੇ ਹਾਂ ਜੀ, ਫਿਰ ਅੱਗੇ ਤੇ ਅਸੀਂ ਕਰਕੇ ਇੱਕ ਸਲਾਹ ਦੇਖਾਂ ਕੀ ਕਰਦੇ।
ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਆ ਰਹੇ ਨੇ ਪੰਦਰਾਂ ਅਗਸਤ ਨੂੰ, ਤੇ ਕੋਈ ਅਹ, ਉਹਨਾਂ ਨੂੰ ਮਿਲਣ ਦਾ ਵੀ ਪ੍ਰੋਗਰਾਮ ਲਿਖਿਆ ਗਿਆ ਤੁਹਾਡਾ?
ਮਿਲਣ ਦਾ ਉਹ ਲਿਖਿਆ ਹੋਇਆ ਪ੍ਰੋਗਰਾਮ ਹੀ, ਮਿਲਾਂਗੇ ਜੀ ਉਹਨਾਂ ਨੂੰ, ਗੱਲ ਕਰਾਂਗੇ ਉਹਨਾਂ ਨਾਲ ਕਿ ਥੋੜੀ ਸਰਕਾਰ ਵਿੱਚ ਦੇਖੋ, ਕੱਚੇ ਮੁਲਾਜ਼ਮ ਰੋ ਰਹੇ ਆ, ਕਿਸਾਨ ਰੋ ਰਹੇ ਆ, ਤੁਸੀਂ ਇਹਨਾਂ ਦਾ ਹੱਲ ਕਰੋ, ਧੱਕਾ ਨਾ ਕਰੋ।
ਕੀ ਨਾਮ ਹੈ ਜੀ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਸਰ, ਮੇਰਾ ਨਾਮ ਅਮਨਦੀਪ ਕੌਰ ਹੈ ਜੀ। ਅਸੀਂ H M I I project ਦੇ ਅੰਦਰ ਰੱਖੇ ਗਏ ਸੀਗੇ। ਸਾਨੂੰ ਡੇਢ ਸਾਲ ਹੋ ਗਿਆ ਸਰ। ਤੁਹਾਡੇ ਤੁਸੀਂ ਸਾਡਾ ਆਈ ਵਾਰੀ ਕਵਰ ਕਰਨ ਆਉਂਦੇ ਹੋ, ਸਾਡਾ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਇਸ ਵਾਰ ਵੀ ਆਏ ਹੋ। ਤੇ ਇਹ ਤੁਹਾਡੇ ਸਾਹਮਣੇ ਹੀ ਹੈ ਜੀ, ਅਸੀਂ ਛੇ ਮਹੀਨਿਆਂ ਤੋਂ ਲਗਾਤਾਰ ਅ, ਅ, ਇੱਥੇ ਲਾਉਂਦੇ ਹਾਂ ਜੀ ਧਰਨਾ, ਫਿਰ ਸਾਡੀਆਂ ਤਨਖਾਹਾਂ ਪੈਂਦੀਆਂ। ਇਸ ਵਾਰੀ ਵੀ ਅਸੀਂ ਪਿਛਲੀ ਵਾਰੀ ਪਹਿਲਾਂ ਤੁਸੀਂ ਥੋੜੇ ਦਿਨ ਪਹਿਲਾਂ ਕਿਤੇ ਆਏ ਹੋਵੋਗੇ, ਪੰਦਰਾਂ ਵੀਹ ਦਿਨ ਪਹਿਲਾਂ, ਉਦੋਂ ਵੀ ਅਸੀਂ ਧਰਨਾ ਲਾਇਆ, ਤੁਹਾਡੇ ਸਾਹਮਣੇ ਹੀ ਸੀ। ਸਿਵਲ ਸਰਜਨ ਦਫ਼ਤਰ ਨੇ ਅ, ਅਫ- ਅ, ਅਫਸਰ ਨੇ ਇੱਥੇ ਤੁਹਾਨੂੰ ਮੀਡੀਆ ਦੇ ਵਿੱਚ ਬਿਆਨ ਦਿੱਤਾ ਸੀਗਾ ਵੀ ਇਹਨਾਂ ਦੀ ਬੁੱਧਵਾਰ ਤੱਕ ਬਜਟ ਆ ਜਾਊਗਾ ਤੇ ਬੁੱਧਵਾਰ ਨੂੰ ਤਨਖਾਹ ਪੈ ਜਾਊਗੀ ਇਹਨਾਂ ਦੀ। ਸਰ, ਇੱਕ ਬੁੱਧਵਾਰ ਗਿਆ ਜੀ, ਦੋ ਬੁੱਧਵਾਰ ਗਏ, ਤਿੰਨ ਬੁੱਧਵਾਰ ਗਏ ਤੇ ਹੁਣ ਅਸੀਂ ਹਾਰ ਕੇ ਅਸੀਂ ਮਹੀਨੇ ਬਾਅਦ ਫੇਰ ਧਰਨਾ ਲਾਇਆ ਜੀ। ਅਸੀਂ ਕਿਹਾ ਵੀ ਚਲੋ ਇੱਕ ਵਾਰੀ ਕੋਈ ਦਸ ਦਿਨ ਲੱਗ ਸਕਦੇ ਆ, ਹਫਤਾ ਲੱਗ ਸਕਦਾ, ਮਹੀਨਾ ਲੱਗ ਜੂਗਾ, ਪਰ ਹੁਣ ਇੰਨਾ ਤਾਂ ਨਹੀਂ ਸਰ, ਸਾਡੇ ਤੋਂ ਵੀ ਨਹੀਂ ਸਬਰ ਹੁੰਦਾ ਜੀ। ਹੁਣ ਇਹੀ ਆ ਜੰਪ ਭਾਵੇਂ ਜੀ ਜੋ ਮਰਜ਼ੀ ਆ, ਹੁਣ ਆਪਾਂ ਪੰਜਾਬ ਸਰਕਾਰ ਦੀ ਲਾ ਲਈਏ ਗੱਲ, ਭਗਵੰਤ ਮਾਨ ਸਾਹਿਬ ਹੈ, ਆਪਦੀ ਉਹਨਾਂ ਦੀ ਤਨਖਾਹ ਨਾ ਪਊਗੀ ਤਾਂ ਕੀ ਉਹ ਗੁਜ਼ਾਰਾ ਕਰ ਲੈਣਗੇ? ਨਹੀਂ ਕਰ ਸਕਦੇ ਨਾ। ਉਵੇਂ ਹੀ ਅਸੀਂ ਆਈ ਅਸੀਂ ਛੇ ਛੇ ਮਹੀਨੇ ਬਾਰਾਂ ਬਾਰਾਂ ਹਜ਼ਾਰ ਪਿੱਛੇ ਧੱਕੇ ਖਾਂਦੇ ਫਿਰਦੇ ਹਾਂ ਇੱਥੇ ਤੇ ਪਰ ਫਿਰ ਵੀ ਸਾਨੂੰ ਤਨਖਾਹਾਂ ਨਹੀਂ ਟਾਈਮ ਤੇ ਮਿਲਦੀਆਂ। ਉਹ ਵੀ ਸਾਨੂੰ ਇੱਥੇ ਰੋ ਪਿੱਟ ਕੇ ਫੇਰ ਲੈਣੇ ਪੈਂਦੇ, ਪਹਿਲਾਂ ਇਹਨਾਂ ਦੀ ਜਾਨ ਨੂੰ ਰੋਣਾ ਪੈਂਦਾ ਸਾਨੂੰ, ਫੇਰ ਕਿਤੇ ਤਨਖਾਹਾਂ ਮਿਲਦੀਆਂ ਸਾਨੂੰ।
ਕਿਹਦੇ ਭਰੋਸੇ ਤੇ ਫਿਰ ਤੁਸੀਂ ਮੁਲਤਵੀ ਕੀਤਾ ਸੀ ਆਪਣਾ?
ਸਰ, ਅਸੀਂ ਸਿਵਲ ਸਰਜਨ ਦਾ ਅਫਸਰ ਨੇ ਸਾਨੂੰ ਭਰੋਸਾ ਦਿਵਾਇਆ ਸੀ, ਇੱਥੇ ਤੁਹਾਡੇ ਸਾਹਮਣੇ ਮੀਡੀਆ ਦੇ ਵਿੱਚ ਬਿਆਨ ਦਿੱਤੇ ਸੀ ਉਹਨਾਂ ਨੇ ਵੀ ਬੁੱਧਵਾਰ ਤੱਕ ਤਨਖਾਹ ਇਹਨਾਂ ਦਾ ਬਜਟ ਆ ਜਾਊਗਾ, ਜੇ ਨਹੀਂ ਆਇਆ ਤਾਂ ਅਸੀਂ ਇਹਨਾਂ ਦੇ ਨਾਲ ਬੈਠਾਂਗੇ। ਤੇ ਤੁਹਾਡੇ ਸਾਹਮਣੇ ਹੀ ਹੈ ਸਰ, ਦੇਖ ਲਓ ਸਰ, ਬੈਠੇ ਦੀਂਦੇ ਆ ਤਾਂ ਦੱਸ ਦਿਓ ਸਾਨੂੰ।
ਬੈਠੇ ਫਿਰ ਅੱਜ ਤੁਹਾਡੇ ਨਾਲ? ਕੀ ਕਹਿੰਦੇ ਆ ਫਿਰ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਸਰ, ਕਹਿੰਦੇ ਆ ਜੀ, ਕਹਿੰਦੇ ਵੀ ਅੱਜ ਬਜਟ ਆ ਜਾਊਗਾ, ਤੁਸੀਂ ਉੱਠ ਖੜੋ। ਸਰ, ਅਸੀਂ ਹੁਣ ਸਾਡੇ ਤਾਂ ਯਕੀਨ ਕਰਨ ਨੂੰ ਦਿਲ ਨਹੀਂ ਕਰਦਾ ਜੀ, ਕਿਉਂਕਿ ਇੱਕ ਵਾਰੀ ਅਸੀਂ ਯਕੀਨ ਕਰ ਅਸੀਂ ਦੋ ਤਿੰਨ ਵਾਰੀ ਯਕੀਨ ਕਰ ਚੁੱਕੇ ਆ, ਪਰ ਇੱਕ ਹੁਣ ਅਸੀਂ ਮੀਡੀਆ ਦੇ ਵਿੱਚ ਸਾਡੇ ਨਾਲ ਸਾਡੇ ਸੀਨੀਅਰ ਸੀਗੇ, ਉਹ ਉਹਨਾਂ ਨੇ ਉਹਨਾਂ ਨੇ ਸਾਨੂੰ ਕਿਹਾ ਵੀ ਚਲੋ ਆਪਾਂ ਨੂੰ ਵੱਡਿਆਂ ਦੀ ਗੱਲ ਮੰਨਣੀ ਚਾਹੀਦੀ ਆ ਨਾ, ਅਸੀਂ ਮੰਨੀ, ਅਸੀਂ ਉੱਠੇ, ਪਰ ਫਿਰ ਵੀ ਸਾਨੂੰ ਕੀ ਕੁਝ ਵੀ ਨਹੀਂ ਮਿਲਿਆ ਜੀ।
ਕੀ ਲੱਗਦਾ ਹੁਣ ਤੁਹਾਨੂੰ, ਜਿਸ ਤਰ੍ਹਾਂ ਅੱਜ ਦਾ ਭਰੋਸਾ ਮਿਲਿਆ ਤੁਹਾਨੂੰ, ਆਜੂਗੀ ਸੈਲਰੀ?
ਸਰ, ਹੁਣ ਤਾਂ ਹੀ ਅਹ, ਸਾਰਾ ਕੁਝ ਆਊਗਾ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਹੁਣ ਇੱਥੇ ਆਉਣਾ ਜੀ ਭਗਵੰਤ ਮਾਨ ਸਾਹਿਬ ਨੇ, ਉਹਨਾਂ ਦੇ ਸਾਹਮਣੇ ਅਸੀਂ ਰੋਸ ਪ੍ਰਗਟਾਵਾਂਗੇ ਤੇ ਅਹ, ਬੇਇੱਜ਼ਤੀ ਕਿਹਦੀ ਹੋਊਗੀ? ਹਸਪਤਾਲ ਦੀ। ਉਹਨਾਂ ਦੇ ਚੱਕਰ ਦੇ ਵਿੱਚ ਸਾਡਾ ਅੱਜ ਹੁਣ ਸਾਨੂੰ ਦੋ ਦਿਨ ਲੱਗਣਗੇ, ਸਾਡਾ ਬਜਟ ਆ ਜਾਊਗਾ। ਹੁਣ ਜਿਵੇਂ ਕਹੀ ਜਾਂਦੇ ਨਾ ਅੱਜ ਸ਼ਾਮ ਤੱਕ ਤੁਹਾਡਾ ਬਜਟ ਆ ਜਾਊਗਾ, ਸਰ ਪਹਿਲਾਂ ਕਿਉਂ ਨਹੀਂ ਆਇਆ ਜੀ ਬਜਟ?
ਤੁਸੀਂ ਇਹੀ ਗੱਲ ਸਾਡੇ ਛੇ ਮਹੀਨਿਆਂ ਤੋਂ ਬਾਅਦ ਮਿਲਣਾ, ਸਾਨੂੰ ਉਹੀ ਬਜਟ ਉਹਦਾ ਸਾਡਾ ਐਡਵਾਂਸ ਦੇ ਵਿੱਚ ਮੰਗਾ ਦਿਓ, ਸਾਨੂੰ ਮਹੀਨੇ ਦੇ ਮਹੀਨੇ ਸੈਲਰੀ ਮਿਲੀ ਜਾਵੇ, ਹਨਾ। ਅਸੀਂ ਸਰ ਬਹੁਤ ਬਹੁਤ ਦੁਖੀ ਹਾਂ। ਅਸੀਂ ਛੇ ਛੇ ਮਹੀਨਿਆਂ ਬਾਅਦ ਇੱਥੇ ਸਾਨੂੰ ਬਹੁਤ ਔਖਾ ਲੱਗਦਾ ਇੱਥੇ ਰੋਣਾ ਪਿੱਟਣਾ, ਫੇਰ ਕਿਤੇ ਸਾਨੂੰ ਤਨਖਾਹ ਮਿਲਦੀਆਂ, ਫੇਰ ਵੀ ਸਾਨੂੰ ਤਨਖਾਹਾਂ ਵੀ ਐ ਮਿਲਦੀਆਂ ਵੀ ਤੁਸੀਂ ਉੱਠੋਗੇ ਫਿਰ ਸਾਨੂੰ ਡਰਾਇਆ ਜਾਂਦਾ ਜੀ ਨੋ- ਅਹ ਵੀ ਜੇ ਤੁਸੀਂ ਨਾ ਉੱਠੇ ਨਾ, ਇੱਥੇ ਤੁਹਾਨੂੰ ਬਹੁਤ ਕੁਝ ਹੋਣਾ, ਤੁਹਾਡੇ ਅਹ ਤੁਹਾਡੇ ਬਾਹਰ ਖਿਲਾਫ ਅਸੀਂ ਲਿਖ ਕੇ ਦੇ ਦਾਂਗੇ, ਤੁਸੀਂ ਅਸੀਂ ਐਂ ਕਰ ਦਾਂਗੇ। ਫਿਰ ਅਸੀਂ ਸਰ ਕੀ ਕਰੀਏ ਜੀ? ਅਸੀਂ ਉੱਠਦੇ ਆਂ, ਫਿਰ ਵੀ ਸਾਡੇ ਪੱਲੇ ਕੁਝ ਨਹੀਂ ਮਿਲਦਾ ਜੀ। ਛੇ ਮਹੀਨੇ ਦੀ ਤਨਖਾਹ ਸਾਨੂੰ ਇਹ ਕਹਿ ਰਹੇ, ਅਹ ਸਾਡੀ ਜਦੋਂ ਫਸਟ ਟਾਈਮ ਸੈਲਰੀ ਆਈ ਹੈ ਨਾ ਛੇ ਮਹੀਨੇ ਬਾਅਦ, ਸਾਨੂੰ ਸਾ- ਇੱਥੇ ਕਈ ਮੁਲਾਜ਼ਮਾਂ ਨੇ ਕਿਹਾ ਤੁਸੀਂ ਆਪਦੀ ਛੇ ਮਹੀਨੇ ਦੀ ਸੈਲਰੀ ਇੱਕ ਇੱਕ ਮਹੀਨਾ ਕਰਕੇ ਵਰਤੋ, ਪਰ ਜਿਹੜੇ ਸਾਡੇ ਛੇ ਮਹੀਨੇ ਪਹਿਲਾਂ ਯੂਜ਼ ਹੋ ਗਏ, ਉਹ ਅਸੀਂ ਮੰਗ ਤੰਗ ਕੇ ਕਿਸੇ ਤੋਂ ਲਏ ਆ, ਉਹ ਤਾਂ ਸਾਡੇ ਅਗਲੇ ਦਰ- ਅਹ ਆ ਗਏ ਨਾ ਅਗਲੇ ਦਿਨ ਹੀ ਵੀ ਤੁਹਾਡੀਆਂ ਤਨਖਾਹਾਂ ਪੈ ਗਈਆਂ ਭਾਈ, ਸਾਡੇ ਤੋਂ ਉਧਾਰੇ ਲਏ, ਸਾਡੇ ਦਿਓ। ਉਹ ਸਾਡੇ ਛੇ ਮਹੀਨੇ ਪੁਰਾਣੇ ਨਹੀਂ ਦਿਸਦੇਗੇ। ਅੱਗੇ ਵਾਲੇ ਕਹਿੰਦੇ ਤੁਸੀਂ ਉਹ ਛੇ ਮਹੀਨੇ ਤਨਖਾਹ ਅੱਗੇ ਵਰਤੋ, ਉਹ ਸਾਨੂੰ ਐਡਵਾਂਸ ਦਿਓ, ਅਸੀਂ ਤਾਂ ਕਰਕੇ ਵਰਤੀਏ। ਤੁਸੀਂ ਜਦੋਂ ਪਿੱਛੇ ਵਾਲੀਆਂ ਤਨਖਾਹਾਂ ਦੀ ਛੇ ਮਹੀਨੇ ਦੀ ਤਨਖਾਹ ਦੇਈ ਜਾਂਦੇ ਹੋ, ਤੁਸੀਂ ਸਾਨੂੰ ਛੇ ਮਹੀਨੇ ਦੀ ਤਨਖਾਹ ਸਾਡੇ ਪਿਛਲੇ ਛੇ ਮਹੀਨੇ ਉਹ ਲੈ ਗਏ ਨਾ, ਸਾਨੂੰ ਅੱਗੇ ਵਰਤਣ ਨੂੰ ਤਾਂ ਮਿਲੀ ਨਹੀਂ ਸਾਨੂੰ ਉਹ ਤਨਖਾਹ।
ਕਿੰਨੀ ਦੇਰ ਫਿਰ ਤੁਹਾਡਾ ਅਹ, ਧਰਨਾ ਜਾਰੀ ਰਹੇਗਾ?
ਸਰ ਅਸੀਂ ਹੁਣ ਅ, ਅਣਮਿੱਥੇ ਟਾਈਮ ਨਹੀਂ ਲਾਇਆ, ਜਿੰਨਾ ਚਿਰ ਸਾਡੇ ਅਕਾਊਂਟਾਂ 'ਚ ਤਨਖਾਹ ਨਹੀਂ ਪੈਂਦੀ, ਬਜਟ ਨਹੀਂ ਆਉਂਦਾ, ਅਸੀਂ ਓਨਾ ਚਿਰ ਧਰਨਾ ਨਹੀਂ ਚੱਕਾਂਗੇ।
ਕਿੰਨੀ ਦੇਰ ਤੋਂ ਤਨਖਾਹ
ਸਰ ਛੇ ਮਹੀਨੇ ਹੋ ਗਏ ਜੀ ਹੁਣ ਸਾਨੂੰ।
ਕੀ ਲੱਗਦਾ ਵੀ ਹੁਣ ਤੁਹਾਨੂੰ ਤਨਖਾਹ ਇਸ ਵਾਰ ਮਿਲ ਗਈ, ਅਗਲੀ ਵਾਰ ਫਿਰ?
ਸਰ ਸਾਨੂੰ ਨਹੀਂ ਲੱਗਦਾ ਜੀ, ਸਾਡਾ ਡੇਢ ਸਾਲ ਹੋ ਗਿਆ, ਸਾਨੂੰ ਆਈ ਵਾਰੀ ਕਹਿ ਦਿੰਦੇ ਕੋਈ ਨਹੀਂ ਆ ਜਾਊਗਾ ਤੁਹਾਡਾ ਬਜਟ। ਸਾਨੂੰ ਪਿਛਲੀ ਵਾਰੀ ਕਿਹਾ ਸੀਗਾ ਵੀ ਪੀਆਈਪੀ ਦੇ ਵਿੱਚ ਤੁਹਾਡਾ ਪਾਇਆ ਹੈਗਾ, ਪਰ ਨਹੀਂ ਪਾਇਆ ਨਹੀਂ ਗਿਆ ਗਾ। ਸਾਡਾ ਕੋਈ ਸਾਨੂੰ ਉੱਥੋਂ ਵੀ ਸੁਰ ਜਵਾਬ ਨਹੀਂ ਆਇਆ ਵੀ ਉਹਦੇ ਵਿੱਚ ਤੁਹਾਡੀ ਰੈਗੂਲਰ ਤਨਖਾਹ ਆ ਜਾਇਆ ਕਰੂਗੀ, ਬਜਟ ਦੇ ਵਿੱਚ ਤੁਹਾਨੂੰ ਪਾਵਾਂਗੇ। ਪਤਾ ਨਹੀਂ ਵੀ ਉਹਨਾਂ ਨੇ ਪਾਇਆ ਜਾਂ ਨਹੀਂ ਪਾਇਆ, ਕਈ ਸਾਨੂੰ ਕੋਈ ਝੂਠਾ ਦਿਲਾਸਾ ਹੀ ਦਿੱਤਾ ਸੀ ਵੀ ਬਜਟ ਦੇ ਵਿੱਚ ਪਾਇਆ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਕੌਰ ਹੈ। ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਹੈ ਜੀ, ਤੁਸੀਂ ਸਾਡੀ ਅੱਜ ਆਵਾਜ਼ ਉੱਪਰ ਤੱਕ ਪਹੁੰਚਾਉਣ ਲਈ ਸਾਡੇ ਕੋਲ ਇੱਥੇ ਪਹੁੰਚੇ ਹੋ। ਤਹਿ ਦਿਲੋਂ ਧੰਨਵਾਦ ਹੈ ਤੁਹਾਡੇ ਚੈਨਲ ਦਾ। ਤੇ ਸਰ, ਸਾਨੂੰ ਨਾ ਅਸੀਂ ਐਚਐਮਆਈਐਸ ਪ੍ਰੋਜੈਕਟ ਦੇ ਅੰਡਰ ਕੰਮ ਕਰਦੇ ਹਾਂ ਜੀ, ਚੌਵੀ ਮੁਲਾਜ਼ਮ ਅਸੀਂ। ਸਾਡੀ ਛੇ ਛੇ ਮਹੀਨਿਆਂ ਬਾਅਦ ਤਨਖਾਹ ਆਉਂਦੀ ਹੈ ਜੀ, ਜਿਹੜੀ ਕਿ ਸਾਨੂੰ ਬਹੁਤ ਪਰੇਸ਼ਾਨੀ ਹਰ ਵਾਰ ਝੱਲਣੀ ਪੈਂਦੀ ਆ। ਅਸੀਂ ਛੇ ਮਹੀਨਿਆਂ ਬਾਅਦ ਅਸੀਂ ਧਰਨਾ ਲਾਉਂਦੇ ਆ, ਫਿਰ ਸਾਡੀਆਂ ਤਨਖਾਹਾਂ ਪੈਂਦੀਆਂ। ਅਸੀਂ ਬਹੁਤ ਮੁਸ਼ਕਿਲ ਨਾਲ ਆਪਣੀਆਂ ਤਨਖਾਹਾਂ ਪਵਾਉਂਦੇ ਆ। ਸਭ ਅਸੀਂ ਬਹੁਤ ਗਰੀਬ ਘਰਾਂ ਚੋਂ ਉੱਠੇ ਹੋਏ ਆ, ਬਹੁਤ ਔਖੀਆਂ ਪੜ੍ਹਾਈਆਂ ਕੀਤੀਆਂ ਵਾ, ਬਹੁਤ ਮੁਸ਼ਕਿਲ ਨਾਲ ਸਾਡੇ ਘਰਦਿਆਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਸੀ। ਸੋਚਿਆ ਸੀ ਵੀ ਕੱਲ ਨੂੰ ਆਪਦਾ ਕੰਮਕਾਰ 'ਚ ਪੈ ਜਾਂਗੇ ਤਾਂ ਵਧੀਆ ਰੋਟੀ ਕਮਾਵਾਂਗੇ, ਪਕਾਵਾਂਗੇ, ਆਪਦਾ ਖਾਵਾਂਗੇ। ਠੀਕ ਹੈ ਜੀ, ਘਰਦਿਆਂ ਨੇ ਕੁੜੀਆਂ ਸੀ ਸੋਚ ਕੇ ਵੀ ਪੜਾਇਆ ਵੀ ਨਹੀਂ ਸਾਡੀ ਬੇਟੀ ਅੱਗੇ ਵਧੂਗੀ ਤਾਂ ਵਧੀਆ ਆਪਦੇ ਪੈਰਾਂ ਤੇ ਸਟੈਂਡ ਹੋਊਗੀ ਤਾਂ ਘਰ-ਬਾਰ ਵਧੀਆ ਚਲਾਊਗੀ। ਦੇਖੋ, ਤੁਸੀਂ ਅੱਜ ਸਾਡੇ ਹਾਲਾਤ ਵੇਖ ਹੀ ਸਕਦੇ ਹੋ ਵੀ ਅਸੀਂ ਕਿਹੜੇ ਹਾਲਾਤਾਂ 'ਚ ਪਹੁੰਚ ਚੁੱਕੇ ਹਾਂ। ਅਸੀਂ ਛੇ ਮਹੀਨੇ ਪਹਿਲਾਂ ਇੱਥੇ ਕੰਮ ਕਰਦੇ ਹਾਂ, ਘਰ ਸਾਂਭਦੇ ਹਾਂ, ਬੱਚੇ ਸਾਂਭਦੇ ਹਾਂ, ਇੱਥੇ ਵੀ ਪੂਰਾ ਕੰਮ ਕਰਕੇ ਜਾਂਦੇ ਹਾਂ ਅਸੀਂ ਆਪਦਾ, ਪਰ ਅਸੀਂ ਤਨਖਾਹਾਂ ਵੱਲੋਂ ਬਿਲਕੁਲ ਵੀ ਸੰਤੁਸ਼ਟ ਨਹੀਂ ਹੈਗੇ। ਅਸੀਂ ਛੇ ਛੇ ਮਹੀਨੇ ਰੋਲਦੇ ਹਾਂ ਪਹਿਲਾਂ।
ਕੰਮ ਕਰਦੇ ਆ, ਇੱਥੇ ਆ ਕੇ ਫੜ ਦੜ ਕੇ ਕਿਰਾਇਆ ਭਾੜਾ ਭਰ ਕੇ ਆਈਦਾ, ਦੂਰੋਂ ਦੂਰੋਂ ਚੱਲ ਕੇ ਆਈਦਾ, ਪਰ ਅਸੀਂ ਬਹੁਤ ਮੁਸ਼ਕਲਾਂ ਪਰ ਅਸੀਂ ਪਰੇਸ਼ਾਨੀਆਂ ਝੱਲ ਰਹੇ ਹਾਂ। ਅਸੀਂ ਜਦੋਂ ਤਨਖਾਹਾਂ ਤੋਂ ਬੇਹੱਥ ਲੈ ਕੇ ਬਹਿ ਜਾਂਦੇ ਹਾਂ, ਸਾਨੂੰ ਘਰੇ ਵੀ ਜਵਾਬ ਦੇਣਾ ਪੈਂਦਾ। ਅਸੀਂ ਵਿਆਹੀ ਆ ਸਾਰੀਆਂ ਕੁੜੀਆਂ, ਅਸੀਂ ਵਿਆਹੀਆਂ, ਸਾਨੂੰ ਸਹੁਰਿਆਂ ਤੇ ਘਰ ਵਾਲਿਆਂ ਨੂੰ ਸਭ ਨੂੰ ਜਵਾਬ ਦੇਣਾ ਪੈਂਦਾ ਵੀ ਅਸੀਂ ਤਨਖਾਹਾਂ ਕਿਉਂ ਨਹੀਂ ਲਿਆ ਰਹੇ। ਛੇ ਮਹੀਨੇ ਬਾਅਦ ਇੱਥੇ ਧਰਨੇ ਲਾਈਦੇ ਆ, ਫਿਰ ਜਾ ਕੇ ਸਾਡੀਆਂ ਤਨਖਾਹਾਂ ਹੁੰਦੀਆਂ। ਤੁਸੀਂ ਦੇਖੋ, ਫੜ ਦੜ ਕੇ ਪਿਛਲੇ ਛੇ ਮਹੀਨੇ ਕੱਢੇ ਹੁੰਦੇ ਆ, ਅਗਲੀ ਤਨਖਾਹ ਆਉਂਦੀ, ਉਹ ਵੀ ਲੈਣੇ ਦੇਣੇ ਮੁੜਦੇ ਆ ਸਾਡੇ ਤਾਂ। ਸਾਡਾ ਕੀ ਬਣਦਾ? ਛੇ ਮਹੀਨੇ ਫੇਰ ਉਵੇਂ ਹੀ ਨਿਕਲਦੇ ਆ ਸਾਡੇ। ਅਸੀਂ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਹਾਂ ਜੀ।
ਇਸ ਵਿਸ਼ੇ ਨੂੰ ਲੈ ਕੇ ਕਿਸੇ ਉੱਚ ਅਧਿਕਾਰੀ ਨੂੰ ਮਿਲੇ ਸੀ?
ਅਸੀਂ ਸਰ ਸਾਡੇ ਐਸਐਮਓ ਸਰ ਨੂੰ ਵੀ ਮਿਲੇ ਆ, ਸਾਡੇ ਸਿਵਲ ਸਰਜਨ ਸਰ ਨੂੰ ਵੀ ਮਿਲੇ ਆ। ਸਾਨੂੰ ਉਹਨਾਂ ਨੇ ਆਸ਼ਵਾਸਨ ਦਵਾਇਆ ਸੀ ਕਿ ਅਸੀਂ ਤੁਹਾਡੀਆਂ ਸੈਲਰੀਆਂ ਜਿਹੜੀਆਂ ਜਲਦੀ ਤੋਂ ਜਲਦ ਰਿਲੀਜ਼ ਕਰਵਾ ਦਾਂਗੇ, ਉੱਪਰ ਤੱਕ ਗੱਲ ਕਰਾਂਗੇ। ਪਰ ਉਹ ਸਾਡਾ ਸਾਥ ਤਾਂ ਦੇ ਰਹੇ ਆ, ਪਰ ਉੱਪਰ ਵਾਲੇ ਜਿਹੜੇ ਉਹ ਸਾਡੀ ਗੱਲ ਨਹੀਂ ਸੁਣ ਰਹੇ। ਹਰ ਵਾਰ ਉਹਨਾਂ ਨੇ ਸਾਡਾ ਸਾਥ ਦਿੱਤਾ, ਸਾਡੀਆਂ ਸੈਲਰੀਆਂ ਆਈਆਂ, ਪਰ ਇਸ ਵਾਰ ਵੀ ਮਤਲਬ ਕਿ ਕੁਝ ਨਹੀਂ ਹੱਲ ਹੋ ਰਿਹਾ। ਅਸੀਂ ਚਾਹੁੰਦੇ ਹਾਂ ਵੀ ਸਾਡੀਆਂ ਜਿਹੜੀਆਂ ਸੈਲਰੀਆਂ ਉਹ ਕੰਟੀਨਿਊ ਮਹੀਨੇ ਦੇ ਮਹੀਨੇ ਆਉਣ, ਤਾਂ ਕਿ ਦੂਜੇ ਮੁਲਾਜ਼ਮਾਂ ਵਾਂਗੂ ਅਸੀਂ ਵੀ ਆਪਦਾ ਮਹੀਨੇ ਦਾ ਜਿਹੜਾ ਗੁਜ਼ਾਰਾ ਉਹ ਆਰਾਮ ਨਾਲ ਕਰ ਸਕੀਏ।
ਕੀ ਲੱਗਦਾ ਹੈ, ਪੰਦਰਾਂ ਅਗਸਤ ਨੂੰ ਭਗਵੰਤ ਮਾਨ ਜੀ ਤੇ ਪਿੱਛੇ ਹੋਵੇਗਾ, ਉਹਨਾਂ ਨੂੰ ਮਿਲਣ ਵਾਸਤੇ ਵੀ ਬਣਾਇਆ ਵਿਚਾਰੇ?
ਸਰ, ਅਸੀਂ ਤਾਂ ਵਿਚਾਰ ਬਣਾਇਆ, ਪਰ ਸਾਨੂੰ ਪਤਾ ਵੀ ਸਾਨੂੰ ਮਿਲਣ ਤਾਂ ਕਿਸੇ ਨੇ ਦੇਣਾ ਨਹੀਂ, ਕਿਉਂਕਿ ਇਹ ਜਿਹੜੀ ਸਰਕਾਰ ਹੈ ਇਹ ਤਾਂ ਧਰਨਿਆਂ ਦੇ ਬਿਲਕੁਲ ਖਿਲਾਫ ਆ ਤੇ ਆਪ ਹੀ ਧਰਨਿਆਂ ਦੇ ਖਿਲਾਫ ਹੋ ਕੇ ਆਪ ਹੀ ਮੁਲਾਜ਼ਮਾਂ ਦੀ ਗੱਲ ਨਹੀਂ ਸੁਣਦੀ ਪਈ।
ਇਸ ਤੋਂ ਵੀ ਲਾਣੀ ਕੀਤੀ?
ਸਰ, ਅਸੀਂ ਤਾਂ ਅਣਮਿੱਥੇ ਸਮੇਂ ਲਈ ਆਪਦਾ ਧਰਨਾ ਲਾਇਆ ਹੋਇਆ, ਉਦੋਂ ਤੱਕ ਲਾਵਾਂਗੇ ਜਦੋਂ ਤੱਕ ਸਾਡੀਆਂ ਤਨਖਾਹਾਂ ਦਾ ਪੱਕਾ ਹੱਲ ਨਹੀਂ ਕਰਦੇ। ਛੇ ਮਹੀਨਿਆਂ ਬਾਅਦ ਤਾਂ ਸਾਨੂੰ ਤਨਖਾਹ ਪਾ ਹੀ ਦਿੰਦੇ, ਪਰ ਉਸ ਤੋਂ ਬਾਅਦ ਕੁਝ ਨਹੀਂ ਸਾਡਾ ਸੁਣਿਆ ਜਾਂਦਾ ਗਾ।
ਅੱਜ ਵੀ ਕੀ ਕੰਮ
ਗੁਰਚੈਨ ਸਿੰਘ, ਫਰੀਦਕੋਟ।
ਕੀ ਕਾਰਨ ਹੈ ਅੱਜ ਕੀ ਕੰਮ ਕਰ
ਇਹਨਾਂ ਜੀ ਪਾਇਲਟ ਪ੍ਰੋਜੈਕਟ ਜਿਹੜਾ ਚੱਲ ਰਿਹਾ, ਇਹਦੇ ਚ ਛੇ ਮਹੀਨੇ ਤੋਂ ਲਗਾਤਾਰ, ਪਹਿਲਾਂ ਵੀ ਦੋ ਵਾਰੀ ਧਰਨੇ ਲਾਏ ਆ ਤੇ ਇਸ ਵਾਰ ਵੀ ਧਰਨਾ ਲਗਾਇਆ ਗਿਆ। ਅਹ ਮੁਲਾਜ਼ਮ ਦੀ ਜਿਹੜੀ ਤਨਖਾਹ ਨਹੀਂ ਆ ਰਹੀ ਪਿਛਲੇ ਛੇ ਮਹੀਨੇ ਤੋਂ। ਧਰਨਾ ਲਾਉਂਦੇ ਆ, ਛੇ ਮਹੀਨੇ ਬਾਅਦ ਤਨਖਾਹ ਆ ਜਾਂਦੀ ਆ, ਫੇਰ ਧਰਨਾ ਲਾਉਂਦੇ ਆ, ਫੇਰ ਆ ਜਾਂਦੀ ਆ। ਇਹਦਾ ਕੋਈ ਪੱਕਾ ਹੱਲ ਨਹੀਂ ਨਿਕਲ ਰਿਹਾ। ਹੁਣ ਜਿੰਨਾ ਟਾਈਮ ਇਹਨਾਂ ਦੀ ਤਨਖਾਹ ਨਹੀਂ ਆਉਂਦੀ, ਅਣਮਿੱਥੇ ਸਮੇਂ ਦਾ ਧਰਨਾ ਹੋਊਗਾ ਜੀ। ਪੂਰਾ ਪੰਜਾਬ ਆ ਜਿਹੜਾ ਆਊਟਸੋਰਸ ਯੂਨੀਅਨ ਪੰਜਾਬ ਦੀ ਆ, ਤੇ ਸਾਰੀ ਦੀ ਸਾਰੀ ਇੱਥੇ ਆਊਗੀ ਜੀ, ਇੱਥੇ ਪਹੁੰਚੂਗੀ। ਨਾਲ ਆਸ਼ਾ ਵਰਕਰ ਯੂਨੀਅਨ ਆ, ਇੱਥੇ ਪਹੁੰਚਣਗੀਆਂ ਜੀ। ਬਾਕੀ ਜਿੰਨੇ ਵੀ ਸਾਡੇ ਵਾਰਡ ਅਟੈਂਡੈਂਟ ਮੁਲਾਜ਼ਮ ਆ, ਉਹ ਵੀ ਇੱਥੇ ਪਹੁੰਚਣਗੇ ਜੀ।
ਫਿਰ ਤੁਸੀਂ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ?
ਸਭ ਤੋਂ ਪਹਿਲਾਂ ਧੰਨਵਾਦ ਜਨਾਬ, ਤੁਸੀਂ ਸਾਡੇ ਨਿੱਕੇ ਸੱਦੇ ਦੇ ਪਹੁੰਚੇ ਤੇ ਪਰ ਅਸੀਂ ਅਹ, ਧਰਨਾ ਲਾਉਣ ਨੂੰ ਸਾਡਾ ਜੀ ਨਹੀਂ ਕਰਦਾ।
ਹਾਂਜੀ ਵੀਰੇ, ਅੱਜ ਕਿਸ ਸੰਬੰਧ ਵਿੱਚ ਧਰਨਾ ਲਾਇਆ?
ਸਭ ਤੋਂ ਪਹਿਲਾਂ ਜਨਾਬ ਤੁਹਾਡਾ ਧੰਨਵਾਦ, ਤੁਸੀਂ ਅੱਜ ਸਾਡੇ ਨਿੱਕੇ ਜਿਹੇ ਸੱਦੇ ਤੇ ਪਹੁੰਚੇ। ਇਹ ਸਾਡੀ ਮਜਬੂਰੀ ਬਣ ਚੁੱਕੀ ਆ ਜੀ, ਇਹ ਸਾਡੀ ਤਰਾਸਦੀ ਆ ਵੀ ਸਾਨੂੰ ਡੇਢ ਸਾਲ ਹੋ ਚੱਲਿਆਗਾ, ਆਏ ਵਾਰੀ ਸਾਨੂੰ ਤਨਖਾਹ ਛੇ ਛੇ ਮਹੀਨਿਆਂ ਬਾਅਦ ਧਰਨਾ ਲਾ ਲਾ ਕੇ ਲਾਉਣੀ ਲੈਣੀ ਪੈਂਦੀ ਆ। ਸਾਡੀ ਕੋਈ ਗੱਲਬਾਤ ਨਹੀਂ ਕੋਈ ਸੁਣਦਾ ਜੀ। ਉੱਪਰਲੇ ਅਧਿਕਾਰੀਆਂ ਨੂੰ ਕਾਫੀ ਵਾਰ ਲਿਖ ਕੇ ਦੇ ਚੁੱਕੇ ਆ। ਆਹ ਵੀਹ ਕੁ ਦਿਨ ਹੋ ਗਏ, ਉਹਦੇ ਪਹਿਲਾਂ ਧਰਨਾ ਲਾਇਆ ਸੀਗਾ ਤੇ ਕੋਈ ਉਹ ਤੋਂ ਬਾਅਦ ਸਾਨੂੰ ਨਾ- ਕਿਹਾ ਗਿਆ ਸੀ ਵੀ ਦੋ ਦਿਨਾਂ ਬਾਅਦ ਤਨਖਾਹ ਅੱਜ ਵੀਹ ਤਰੀਕ ਨੂੰ, ਪਰ ਅੱਜ ਵੀਹ ਬਾਈ ਦਿਨ ਹੋ ਗਏ ਆ ਜੀ, ਕੋਈ ਸਾਡਾ ਕੋਈ ਹੱਲ ਨਹੀਂ ਹੋਇਆ ਜੀ। ਅੱਜ ਅ, ਚੌਦਾਂ ਤਰੀਕ ਨੂੰ ਭਗਵੰਤ ਮਾਨ ਨੇ ਆਪਣੇ ਹਸਪਤਾਲ ਦੇ ਵਿੱਚ ਸਰਕਾਰੀ ਜਿੱਥੇ ਆਪਣਾ ਬਿਲਡਿੰਗ ਦਾ ਨੀਂਹ ਪੱਥਰ ਰੱਖਣ ਆਉਣਾਗਾ। ਅੱਜ ਇਹਨਾਂ ਕੋਲੇ ਬਜਟ ਕਿੱਥੋਂ ਆ ਗਿਆ? ਵੇਖੋ ਆ ਇੰਟਰਲੌਕ ਕਿਵੇਂ ਚਿਣੀ ਜਾਂਦੇ ਆ, ਕਿਵੇਂ ਧੜਾ ਧੜ ਇੱਥੇ ਕੰਮ ਹੋ ਜਾਂ ਰੰਗ ਰੋਗਨ ਕਰੀ ਜਾਂਦੇ। ਉਦੋਂ ਇਹਨਾਂ ਕੋਲੇ ਪੈਸਾ ਕਿੱਥੋਂ ਆ ਜਾਂਦਾ? ਮੁਲਾਜ਼ਮਾਂ ਨਾਲ ਤਨਖਾਹ ਦੇਣ ਨੂੰ ਇਹਨਾਂ ਕੋਲੇ ਪੈਸਾ ਹੈ ਨਹੀਂ। ਇਹ ਬਿਲਡਿੰਗਾਂ ਵੱਡੀਆਂ ਵੱਡੀਆਂ ਬਣਾ ਕੇ ਕੀ ਕਰਨੀਆਂ? ਤਾਂ ਖੋਖੇ ਆ। ਉੱਥੇ ਹੈ ਕੀ ਆ? ਵੇਖੋ ਜਾ ਕੇ, ਉੱਥੇ ਕੁਛ ਵੀ ਨਹੀਂਗਾ, ਕੋਈ ਮਸ਼ੀਨ ਨਹੀਂ, ਕੋਈ ਕੁਛ ਨਹੀਂਗਾ, ਬਸ ਉਹ ਬੈੱਡ ਜੇ ਸੜੇ ਜੇ ਪਏ ਆ ਤਿੰਨ ਚਾਰ, ਬਸ ਉਹੀ ਆ। ਇਹ ਐਵੇਂ ਹੀ ਆ, ਬਸ ਖੋਖਾ ਹੀ ਆ ਸਰਕਾਰ ਦਾ, ਐਵੇਂ ਸਿਹਤ ਕ੍ਰਾਂਤੀ ਕੋਈ ਕੁਛ ਨਹੀਂਗਾ। ਤੇ ਸਾਡੇ ਨਾਲ ਤਾਂ ਧੱਕਾ ਹੋਈ ਜਾਂਦਾ, ਛੇ ਮਹੀਨੇ ਹੋ ਗਏ ਸਾਨੂੰ। ਸਾਡਾ ਅਸੀਂ ਟਾਈਮ ਪਾਸ ਮਸਾਂ ਕਰਦੇ, ਦੂਰੋਂ ਨੇੜੇ ਆਉਂਦੇ ਕਿਰਾਇਆ ਭਾੜਾ ਲਾ ਕੇ ਆ। ਸਾਡੇ ਨਾਲ ਬੀਬੀਆਂ ਆਉਂਦੀਆਂ ਵਿਚਾਰੀਆਂ, ਕਿੱਥੋਂ ਕਿੱਥੋਂ ਆਪਦੇ ਬੱਚੇ ਛੱਡ ਕੇ ਆਉਂਦੀਆਂ, ਸੱਤ ਸੱਤ ਛੇ ਛੇ ਵਜੇ ਤੁਰਦੀਆਂ ਘਰੋਂ, ਫਿਰ ਕਿਤੇ ਜਾ ਕੇ ਇੱਥੇ ਟਾਈਮ ਸਿਰ ਡਿਊਟੀ ਤੇ ਪਹੁੰਚਦੀਆਂ ਗਾ। ਤੇ ਕੋਈ ਹੱਲ ਨਹੀਂਗਾ ਜੀ ਕੋਈ। ਅ- ਸਾਨੂੰ ਅ, ਅਠਾਰਾਂ ਦਿਨ ਹੋ ਗਏ, ਵੀਹ ਦਿਨ ਹੋ ਗਏ ਅਲਟੀਮੇਟਮ ਦਿੱਤੇ ਨੂੰ ਵੀ ਵੀ ਅਸੀਂ ਫਿਰ ਦੁਬਾਰਾ ਧਰਨਾ ਲਾ। ਸਾਡੇ ਨਾਲ ਹਜੇ ਤੱਕ ਕੋਈ ਗੱਲ ਨਹੀਂ ਹੋਈ। ਉਲਟਾ ਸਾਨੂੰ ਅਧਿਕਾਰੀ ਧਮਕਾਉਂਦੇ ਆ ਵੀ ਤੁਹਾਨੂੰ ਅਸੀਂ ਅ, ਲਿਖ ਕੇ ਖਿਲਾਫ ਤੁਹਾਡੇ ਭੇਜਾਂਗੇ।
ਜਿੱਦਾਂ ਤੁਸੀਂ ਪੰਜਾਬ ਸਰਕਾਰ ਤੇ ਦੋਸ਼ ਲਾ ਲਿਆ ਵੀ ਉਹਨਾਂ ਦੇ ਬੈੱਡ ਜਿਹੜੇ ਸੜੇ ਹੋਏ ਆ, ਉਹ ਤਾਂ ਇਸ ਗੱਲ ਦਾ ਦਾਅਵਾ ਕਰੇ ਕਿ ਅਸੀਂ ਜਿਹੜਾ ਇਹਨੂੰ ਸਿਹਤ ਨੂੰ ਜਿਹੜਾ ਹੈਗਾ ਅਸੀਂ ਬਹੁਤ ਪ੍ਰਫੁੱਲਤ ਕੀਤਾ ਵੀ ਇਹਨਾਂ ਨੇ ਜਿਹੜਾ ਆਪਣਾ ਆਪਣਾ ਆਮ ਆਦਮੀ ਕਲੀਨਿਕ ਖੋਲ੍ਹੇ ਆ, ਉਹਦੇ 'ਚ ਬੜੀ ਸੁਵਿਧਾ ਦਿੱਤੀ ਹੈ, ਤਾਂ ਤੁਸੀਂ ਇੱਥੇ ਕਿਉਂ ਕਹਿੰਦੇ ਹੋ ਕਿ ਇਹ ਸੁਵਿਧਾ ਪੂਰੀ ਨਹੀਂ ਹੋਈ?
ਇਹਦਾ ਵੀ ਖੋਖਾ ਜੀ, ਐਵੇਂ ਮਾਰੀ ਜਾਂਦੇ ਆ। ਜਿਹੜੇ ਮੁਲਾਜ਼ਮ ਜਿਨ੍ਹਾਂ ਨੇ ਕੰਮ ਕਰਨਾ, ਉਹਨਾਂ ਨੂੰ ਤਾਂ ਛੇ ਛੇ ਮਹੀਨੇ ਤਨਖਾਹ ਨਹੀਂ ਮਿਲਦੀ ਗੀ। ਐਡਵਾਂਸ ਦੇ ਵਿੱਚ ਕੰਮ ਕਰਾਈ ਜਾਂਦੇ ਆ, ਉਹਨਾਂ ਨੂੰ ਲਾਰੇ ਲਾਈ ਜਾਂਦੇ ਆ। ਹਰੇਕ ਡਿਪਾਰਟਮੈਂਟ ਦੇ ਵਿੱਚ ਇਹੀ ਹਾਲ ਆ। ਕਿ ਸਾਡੇ ਇੱਥੇ ਮੋਗੇ ਆ, ਉੱਥੇ ਪਿਛਲੇ ਸਾਲ ਸਤੰਬਰ ਅ, ਦੋ ਹਜ਼ਾਰ ਚੌਵੀ ਤੋਂ ਲੈ ਕੇ ਹੁਣ ਤੱਕ ਤਨਖਾਹ ਨਹੀਂ ਮਿਲੀ ਉਹਨਾਂ ਨੂੰ। ਉਹ ਵਿਚਾਰੇ ਚੁੱਪ ਚੁੱਪ ਅ, ਬੈਠੇ ਆ। ਹੁਣ ਸਾਡੇ ਇੱਥੇ ਰੌਲਾ ਪਾਈ ਜਾਂਦੇ ਆ। ਤਨਖਾਹ ਮਿਲ ਜੂਗੀ, ਪਰ ਛੇ ਛੇ ਮਹੀਨੇ ਐਂ ਧਰਨੇ ਲਾ ਲਾ ਕੇ ਲੈਣੀ ਪੈਂਦੀ ਆ। ਤੇ ਪਰ ਇਹ ਸਿਹਤ ਕ੍ਰਾਂਤੀ ਤਾਂ ਐਵੇਂ ਨਾਂ ਦਾ ਇਹ ਕ੍ਰਾਂਤੀ ਆ ਬਸ, ਇਹ ਤਾਂ ਕੁਛ ਨਹੀਂ, ਮਾੜਾ ਮੋਟਾ ਜਿਹਾ ਦਵਾਈਆਂ ਹੀ ਦੇਣ ਲੱਗ ਗਏ ਆ ਬਸ ਇੱਥੇ ਫਰੀ ਤੇ ਬਾ ਆਹ ਕੁਛ ਹੀ ਆ ਬਸ। ਆਹ ਤੁਹਾਨੂੰ ਵੇਖ ਹੀ ਲਓ ਆ ਮਰੀਜ਼ ਕਿਵੇਂ ਖੱਜਲ ਖੁਆਰ। ਜੇ ਇੰਨੀ ਇਹਨਾਂ ਨੂੰ ਚਿੰਤਾ ਹੁੰਦੀ ਮਰੀਜ਼ਾਂ ਦੀ, ਤਾਂ ਫਿਰ ਇਹ ਜੇ ਅਸੀਂ ਇਹਨਾਂ ਨੂੰ ਤਨਖਾਹ ਨਾ ਦੇ ਦਿੰਦੇ ਸਾਨੂੰ। ਇਹ ਤਾਂ ਐਵੇਂ ਸਿਹਤ ਕ੍ਰਾਂਤੀਆਂ ਦਾ ਇਹਨਾਂ ਦਾ ਐਵੇਂ ਨਾਂ ਹੀ ਆ ਬਸ, ਐਵੇਂ ਬਸ ਬਜਟ ਉੱਥੇ ਪਾਸ ਕਰ ਦਿੰਦੇ ਆ, ਇੰਨਾ ਕਰੋੜ ਇੰਨੇ ਇੱਧਰ ਦੇਵਾਂਗੇ ਜੀ, ਇੰਨੇ ਦੇਵਾਂਗੇ। ਸਿਹਤ ਕ੍ਰਾਂਤੀ ਬਾ ਐਵੇਂ ਖੋਖਾ ਹੀ ਆ ਸਰਕਾਰ ਦਾ ਜੀ।
ਪ੍ਰਗਟ ਜੀ, ਜਿਹੜੇ ਫਿਰ ਦਾਅਵੇ ਕੀਤੇ ਜਾ ਰਹੇ ਆ ਸਿਹਤ ਸੇਵਾਵਾਂ ਦੇਣ ਦੇ, ਫਿਰ ਤੁਸੀਂ ਕੀ ਉਹਨਾਂ ਦੇ ਵਿੱਚ ਟਿੱਪਣੀ ਕਰਨੀ ਚਾਹੋਗੇ?
ਸਾਡੀ ਟਿੱਪਣੀ ਤਾਂ ਇਹੀ ਹੈ ਜਨਾਬ, ਸਾਡੇ ਜਿਹੜੇ ਮੁਲਾਜ਼ਮ ਵੀਰ ਆ, ਇਹਨਾਂ ਨੂੰ ਤੁਸੀਂ ਤਨਖਾਹ ਨਹੀਂ ਦਿੰਦੇ, ਮਰੀਜ਼ ਵਿਚਾਰੇ ਉੱਥੇ ਖੱਜਲ ਖੁਆਰ ਹੋ ਰਹੇ ਆ। ਇਹ ਸਿਹਤ ਕ੍ਰਾਂਤੀ ਇਹਨਾਂ ਦੀ? ਇਹ ਵੇਖ ਲਓ ਤੁਸੀਂ, ਉਹ ਉੱਥੇ ਕਿੰਨੀਆਂ ਲਾਈਨਾਂ ਲੱਗੀਆਂ ਖੜੀਆਂ, ਇੱਧਰ ਖੜੇ ਆ ਵਿਚਾਰੇ ਮਰੀਜ਼, ਭਾੜਾ ਕਿਰਾਇਆ ਲਾ ਕੇ ਦੂਰੋਂ ਨੇੜਿਓਂ ਆਉਂਦਾ ਵਿਚਾਰਾ, ਕਿਉਂਕਿ ਸੋਮਵਾਰ ਨੂੰ ਸਭ ਤੋਂ ਜ਼ਿਆਦਾ ਰਸ਼ ਹੁੰਦਾਗਾ, ਅੱਜ ਸੋਮਵਾਰ ਆ। ਪਰ ਐਵੇਂ ਇਹਨਾਂ ਦਾ ਖੋਖਾ ਹੀ ਆ, ਸਰਕਾਰ ਐਵੇਂ ਬਸ ਜੀ ਦਾਅਵੇ ਪੇਸ਼ ਕਰ ਰਹੀ ਆ, ਕੋਈ ਮਸ਼ੀਨਾਂ ਨਹੀਂ, ਕੋਈ ਨਵੀਂ, ਕੋਈ ਕੁਛ ਨਹੀਂਗਾ, ਐਵੇਂ ਬਸ ਡੰਗ ਟਪਾਊ ਆ ਜੀ ਬਸ।
ਵੈਸੇ ਜੇ ਗੱਲ ਕਰੀਏ, ਪਹਿਲਾਂ ਵੀ ਤੁਸੀਂ ਧਰਨੇ ਬਹੁਤ ਵਾਰ ਲਗਾ ਚੁੱਕੇ ਆ, ਹੁਣ ਬੀਤੇ ਦਿਨੀ ਵੀ ਕੁਝ ਦਿਨ ਪਹਿਲਾਂ ਲਗਾਇਆ ਗਿਆ ਸੀ, ਉਸ ਤੋਂ ਬਾਅਦ ਮੁਲਤਵੀ ਕਰ ਦਿੱਤਾ ਗਿਆ ਸੀ। ਕਿਹੜੇ ਭਰੋਸੇ ਤੇ ਤੁਹਾਨੂੰ ਕਿਸੇ ਨੇ ਭਰੋਸਾ ਦਿੱਤਾ ਸੀ ਕਿ ਕੋਈ ਗੱਲਬਾਤ ਹੋਈ ਸੀ?
ਸਾਨੂੰ ਹਸਪਤਾਲ ਦੇ ਅਧਿਕਾਰੀਆਂ ਨੇ ਕਿਹਾ ਸੀਗਾ ਜੀ ਵੀ ਸਾਡੀ ਉੱਪਰ ਗੱਲਬਾਤ ਹੋਈ ਉਤਲੇ ਅਧਿਕਾਰੀਆਂ ਨਾਲ ਤੇ ਦੋ ਕੁ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਸੈਲਰੀ ਆ ਜਾਊਗੀ, ਪਰ ਕੋਈ ਨਹੀਂ ਆਇਆ। ਅਸੀਂ ਫਿਰ ਵੀ ਵੀਹ ਦਿਨ ਦਿੱਤੇ, ਅਸੀਂ ਫਿਰ ਵੀ ਵੀਹ ਬਾਈ ਦਿਨ ਦਿੱਤੇ ਵੀ ਸਾਨੂੰ ਚੱਲ ਕੋਈ ਨਹੀਂ, ਚੱਲ ਕੋਈ ਕਾਗਜ਼ੀ ਕਾਰਵਾਈ ਆ ਵੀ ਟਾਈਮ ਲੱਗ ਜਾਂਦਾ, ਪਰ ਹਾਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਥੱਕ ਹਾਰ ਕੇ, ਅੱਕ ਹਾਰ ਕੇ ਸਾਨੂੰ ਇਹ ਕਦਮ ਚੱਕਣਾ ਪੈ ਰਿਹਾ। ਜਿੰਨਾ ਚਿਰ ਸਾਡੀ ਤਨਖਾਹ ਸਾਡੇ ਅਕਾਊਂਟ 'ਚ ਹੁਣ ਪਹੁੰਚ ਨਹੀਂ ਜਾਂਦੀ, ਓਨਾ ਟਾਈਮ ਅਸੀਂ ਉੱਠਣਾ ਹੀ ਨਹੀਂ, ਭਾਵੇਂ ਕੁਛ ਹੋਈ ਜਾਵੇ।
ਹਾਂਜੀ ਸਰ। ਸਰ, ਮੁਲਾਜ਼ਮਾਂ ਵੱਲੋਂ ਜਿਹੜੇ ਕੱਚੇ ਮੁਲਾਜ਼ਮ ਹੈਗੇ ਆ, ਉਹਨਾਂ ਨੇ ਸਿਹਤ ਸੇਵਾਵਾਂ ਛੱਡ ਕੇ ਦਰੀਆਂ ਤੇ ਬਹਿ ਗਏ ਹੈਗੇ ਮੰਗਾਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ, ਇਹਨਾਂ ਦਾ ਨਾ ਜਦੋਂ ਇਹ ਪ੍ਰੋਜੈਕਟ ਸ਼ੁਰੂ ਹੋਇਆ ਸੀ, ਛੇ ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰੋਜੈਕਟ ਸ਼ੁਰੂ ਹੋਇਆ ਸੀਗਾ। ਅ, ਲੋਕਾਂ ਨੂੰ ਆਨਲਾਈਨ ਪਰਚੀ, ਆਨਲਾਈਨ ਇਹ ਸਾਰਾ ਕੁਝ ਕਰਕੇ ਵੀ ਸਾਰਿਆਂ ਨੂੰ ਜਿਹੜੀਆਂ ਸੁੱਖ ਸੁਵ- ਸੁਵਿਧਾਵਾਂ ਜਿਹੜੀਆਂ ਸਿਹਤ ਮਹਿਕਮੇ ਵੱਲੋਂ ਉਹ ਹੋਰ ਅੱਛੇ ਤਰੀਕੇ ਨਾਲ ਦਿੱਤੀਆਂ ਜਾਣ। ਤੇ ਇਹਨਾਂ ਦੀ ਪੇ ਦਾ ਥੋੜਾ ਜਿਹਾ ਇਸ਼ੂ ਰਹਿੰਦਾ ਹੈ। ਪਿਛਲੀ ਵਾਰ ਵੀ ਇਹਨਾਂ ਨੂੰ ਥੋੜਾ ਸਮਾਂ ਲੱਗ ਕੇ ਪੇ ਮਿਲੀ ਸੀ, ਹੁਣ ਵੀ ਥੋੜਾ ਸਮਾਂ ਲੱਗ ਰਿਹਾ ਹੈ। ਲੇਕਿਨ ਸਾਡੇ ਮਾਨਯੋਗ ਸਿਵਲ ਸਰਜਨ ਡਾਕਟਰ ਚੰਦਰ ਸ਼ੇਖਰ ਕੱਕੜ ਜੀ ਦੀ ਅੱਜ ਹੀ ਜੋ ਹੈ ਸੈਕਟਰੀ ਸਾਹਿਬ ਨਾਲ ਗੱਲ ਹੋਈ ਹੈ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਦਾ ਅਸੀਂ ਪੱਕਾ ਹੱਲ ਕਰ ਰਹੇ ਹਾਂ। ਜੋ ਮੈਕਸ ਦਾ ਜੋ ਸਾਨੂੰ ਰੈਂਟ ਆਂਦਾ ਹੈ, ਉਹਦੀ ਇੱਕ ਫਾਈਲ ਜਿਹੜੀ ਹੈ ਉਹ ਪ੍ਰਿੰਸੀਪਲ ਸੈਕਟਰੀ ਸਾਹਿਬ ਤੋਂ ਅਪਰੂਵ ਹੋ ਕੇ ਆਣੀ ਹੈ ਤੇ ਡਾਇਰੈਕਟਰ ਸਾਹਿਬ ਕਹਿੰਦੇ ਵੀ ਮੈਂ ਅੱਜ ਖੁਦ ਹੀ ਲੈ ਕੇ ਜਾਵਾਂਗਾ ਉਹ, ਔਰ ਸਾਨੂੰ ਉਮੀਦ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਹੈ ਤਨਖਾਹ ਵੀ ਆ ਜਾਵੇਗੀ, ਇਹਨਾਂ ਦਾ ਪੱਕਾ ਹੱਲ ਵੀ ਹੋ ਜਾਵੇਗਾ ਤੇ ਅ, ਉਹਨਾਂ ਦੇ ਵਰਜਨ ਦੇ ਅਨੁਸਾਰ ਵੀ ਇਹਨਾਂ ਨੂੰ ਹੁਣ ਜਿਹੜੀ ਪੇ ਹੈ ਉਹ ਹਰ ਮਹੀਨੇ ਲਗਾਤਾਰ ਮਿਲਦੀ ਰਹੇਗੀ।
ਦੱਸੋ, ਇਹਨਾਂ ਵੱਲੋਂ ਦੋਸ਼ ਲਗਾਏ ਜਾ ਰਹੇ ਆ, ਹਰ ਵਾਰ ਸਾਨੂੰ ਪੇ ਲੈਣ ਵਾਸਤੇ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਆ। ਬੀਤੇ ਦਿਨੀ ਵੀ ਜਿਹੜੇ ਹੈਗਾ ਇਹਨਾਂ ਨੂੰ ਭਰੋਸਾ ਮਿਲਿਆ ਸੀਗਾ ਵੀ ਤੁਹਾਡੀ ਅੱਜ ਸ਼ਾਮ ਤੱਕ ਜਾਂ ਕੱਲ੍ਹ ਨੂੰ ਸਮੇਂ ਤੱਕ ਤੁਹਾਡੀ ਸੈਲਰੀ ਤੁਹਾਡੀ ਦੇ ਦਿੱਤੀ ਜਾਊਗੀ, ਪਰ ਫਿਰ ਵੀ ਅੱਜ ਤੱਕ ਸੈਲਰੀ ਨਹੀਂ ਹੋਈ।
ਦੇਖੋ, ਇਸ ਤਰ੍ਹਾਂ ਹੈ ਕਿ ਜੋ ਪੰਜਾਬ ਸਰਕਾਰ ਤੇ ਸਿਹਤ ਵਿਭਾਗ ਹੈ ਉਹ ਪੂਰੀ ਤਰ੍ਹਾਂ ਮੁਸਤੈਦੀ ਨਾਲ ਲੱਗਿਆ ਹੋਇਆ ਹੈ ਕਿ ਪੰਜਾਬ ਦੇ ਲੋਕਾਂ ਨੂੰ ਜੋ ਸਿਹਤ ਸੁਵਿਧਾਵਾਂ ਉਹ ਬਹੁਤ ਅੱਛੇ ਤਰੀਕੇ ਨਾਲ ਦਿੱਤੀਆਂ ਜਾਣ। ਲੇਕਿਨ ਜਦੋਂ ਵੀ ਕੋਈ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਜਾਂਦਾ ਹੈ ਤਾਂ ਉਸ ਦੇ ਵਿੱਚ ਥੋੜ੍ਹੀਆਂ ਬਹੁਤ ਕਮੀਆਂ ਪੇਸ਼ੀਆਂ ਕਿਤੇ ਆ ਸਕਦੀਆਂ। ਇਹਨਾਂ ਦੀ ਤਨਖਾਹ ਵੀ ਇਹਨਾਂ ਨੂੰ ਹਰ ਸਮੇਂ ਹਰ ਮਹੀਨੇ ਚੰਗੀ ਤਰ੍ਹਾਂ ਮਿਲੇ ਔਰ ਉਹਨਾਂ ਨੂੰ ਸਮੇਂ ਸਿਰ ਮਿਲੇ, ਇਹ ਸਰਕਾਰ ਦੀ ਪਹਿਲ ਹੈ ਤੇ ਸਰਕਾਰ ਇਸ ਤੇ ਪੂਰੀ ਤਰ੍ਹਾਂ ਨਿਤਰੇਗੀ। ਇਸੇ ਕਰਕੇ ਹੀ ਇਹਨਾਂ ਦਾ ਪੱਕਾ ਹੱਲ ਕੀਤਾ ਜਾ ਰਿਹਾ ਹੈ। ਇਹਨਾਂ ਦੀ ਫਾਈਲ ਅੱਜ ਹੀ, ਜਿਵੇਂ ਮਾਨਯੋਗ ਸਿਵਲ ਸਰਜਨ ਸਾਹਿਬ ਨੇ ਦੱਸਿਆ, ਇਹਨਾਂ ਦੀ ਫਾਈਲ ਗਈ ਹੋਈ ਹੈ। ਇੱਕ ਦੋ ਦਿਨਾਂ ਦੇ ਵਿੱਚ ਜਦੋਂ ਇਹਨਾਂ ਨੂੰ ਇੱਕ ਵਾਰੀ ਤਨਖਾਹ ਮਿਲ ਗਈ, ਉਸ ਤੋਂ ਬਾਅਦ ਇਹਨਾਂ ਦਾ ਪੂਰਾ ਇਸ ਤਰ੍ਹਾਂ ਦਾ ਬੰਦੋਬਸਤ ਕੀਤਾ ਜਾਵੇਗਾ ਕਿ ਇਹਨਾਂ ਨੂੰ ਹਰ ਮਹੀਨੇ ਜਿਹੜੀ ਤਨਖਾਹ ਹੈ ਉਹ ਮਿਲ ਸਕੇ ਤੇ ਇਹਨਾਂ ਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਔਕੜ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਇਸ ਤਰ੍ਹਾਂ ਦੇ ਜਿਹੜੇ ਹੈਗਾ ਰੋਜ਼ਾਨਾ ਮਰੀਜ਼ਾਂ ਨੂੰ ਵੀ ਭੁਗਤਣਾ ਪੈ ਰਿਹਾ ਹੈਗਾ। ਇਸ ਟਾਈਮ ਦੇ ਵਿੱਚ ਜਿਹੜੇ ਹੈਗੇ ਕਤਾਰਾਂ ਦੇ ਵਿੱਚ ਵਿਚਾਰੇ ਲੱਗੇ ਵੀ ਹੈਗੇ ਆ ਤੇ ਹੁਣ ਸਿਹਤ ਸੇਵਾਵਾਂ ਜਿਹੜੀਆਂ ਹੈਗੇ ਲੈਣ ਵਾਸਤੇ ਉਹ ਕਤਾਰਾਂ ਦੇ ਵਿੱਚ ਨੇ, ਤੇ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਗਿਆ?
ਅਸੀਂ ਦੇਖੋ, ਅਹ ਕੋਈ ਵੀ ਜੋ ਸਟ੍ਰਾਈਕ ਤੇ ਬੈਠਦਾ ਉਹਦਾ ਜਮਹੂਰੀ ਹੱਕ ਹੈ, ਅਸੀਂ ਉਸ ਨੂੰ ਰੋਕ ਨਹੀਂ ਸਕਦੇ। ਲੇਕਿਨ ਫਿਰ ਵੀ ਅਸੀਂ ਆਪਣੇ ਪੱਧਰ ਤੇ ਜਿੰਨੇ ਵੀ ਡਾਕਟਰਸ ਨੇ ਉਹਨਾਂ ਨੂੰ ਇਹ ਨਿ- ਦਿਸ਼ਾ ਨਿਰਦੇਸ਼ ਦੇ ਦਿੱਤੇ ਹੈ ਕਿ ਕਿਸੇ ਵੀ ਮਰੀਜ਼ ਨੂੰ ਲਾਈਨ 'ਚ ਨਾ ਲੱਗਣਾ ਪਵੇ ਅਤੇ ਸਾਰਿਆਂ ਦੇ ਕੋਲ ਪਰਚੀਆਂ ਰਖਵਾ ਦਿੱਤੀਆਂ ਤਾਂ ਜੋ ਆਪ ਹੀ ਡਾਕਟਰ ਆਪਣੀ ਪਰਚੀ ਬਣਾਉਣ। ਜੇ ਆਰਥੋ ਦੇ ਡਾਕਟਰ ਕੋਲ ਜਾਂਦੇ ਆ ਤਾਂ ਆਰਥੋ ਦਾ ਡਾਕਟਰ ਆਪਣੀ ਪਰਚੀ ਬਣਾਏਗਾ ਉਸ ਮਰੀਜ਼ ਦੀ, ਜੇ ਮੈਡੀਸਨ ਵਾਲੇ ਕੋਲ ਜਾਂਦੇ ਆ ਤਾਂ ਉਹ ਉਹਨਾਂ ਦੀ ਪਰਚੀ ਬਣਾਉਣਗੇ।
ਅਤੇ ਜੋ ਦਵਾਈ ਵਾਲੇ ਕਾਊਂਟਰ ਤੇ ਉਸ ਤਰ੍ਹਾਂ ਹੀ ਉਹਨਾਂ ਨੂੰ ਦਵਾਈ ਮਿਲੇਗੀ। ਇਸ ਤਰ੍ਹਾਂ ਮਰੀਜ਼ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਜੇਕਰ ਪਰਚੀ ਬੰਦ ਹੈ, ਇਹਦਾ ਮਤਲਬ ਇਹ ਨਹੀਂ ਹੈ ਵੀ ਮਰੀਜ਼ ਨੂੰ ਦਵਾਈ ਨਹੀਂ ਮਿਲੇਗੀ, ਡਾਕਟਰ ਚੈੱਕ ਨਹੀਂ ਕਰਨਗੇ। ਉਹਨਾਂ ਦੇ ਕੋਲ ਪਰਚੀਆਂ ਅਸੀਂ ਰਖਵਾ ਦਿੱਤੀਆਂ। ਸਾਰੇ ਡਾਕਟਰ ਆਪਣੇ ਪੱਧਰ ਤੇ ਪਰਚੀ ਬਣਾ ਕੇ ਮਰੀਜ਼ਾਂ ਨੂੰ ਦਵਾਈ ਵੀ ਦਵਾ ਰਹੇ ਨੇ, ਸਾਰੇ ਟੈਸਟ ਵੀ ਹੋ ਰਹੇ ਨੇ, ਸਾਰਾ ਸੁਚਾਰੂ ਢੰਗ ਦੇ ਨਾਲ ਕੰਮ ਚੱਲ ਰਿਹਾ।
ਕੀ ਲੱਗਦਾ ਜੀ ਫਿਰ ਇਹਨਾਂ ਦਾ ਕਦ ਤੱਕ ਧਰਨਾ ਚੱਕ ਦਿੱਤਾ ਜਾਵੇ?
ਦੇਖੋ, ਅਸੀਂ ਤਾਂ ਇਹਨਾਂ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਇਹ ਦੋ ਦਿਨ ਹੋਰ ਜੇ ਅਗਰ ਇਹਨੂੰ ਮੁਲਤਵੀ ਕਰ ਦੇਣ ਤਾਂ ਸਾਨੂੰ ਉੱਪਰੋਂ ਆਸ਼ਵਾਸਨ ਇਹ ਮਿਲਿਆ ਕਿ ਇਹ ਜਿਹੜੀ ਹੈ ਇਹਨਾਂ ਦੀ ਤਨਖਾਹ ਹੋ ਸਕਦਾ ਦੋ ਦਿਨ ਦੇ ਵਿੱਚ, ਉਮੀਦ ਇਹੀ ਹੈ ਕਿ ਦੋ ਦਿਨ ਦੇ ਵਿੱਚ ਇਹਨਾਂ ਦਾ ਪੱਕਾ ਹੱਲ ਹੋ ਜਾਏਗਾ ਕਿ ਦੋ ਦਿਨ ਦੇ ਵਿੱਚ ਇਹਨਾਂ ਦੀ ਜਿਹੜੀ ਤਨਖਾਹ ਇਹਨਾਂ ਦੇ ਅਕਾਊਂਟਸ ਦੇ ਵਿੱਚ ਆ ਜਾਏਗੀ।
ਸਰ, ਉਹ ਤੁਹਾਡੇ ਵੀ ਹੈਗੇ ਜੇ ਅਸੀਂ ਧਰਨਾ ਮੁਲਤਵੀ ਨਹੀਂ ਕਰਨਾ ਤਾਂ ਇੱਕ ਪਾਸੇ ਸੀਐਮ ਸਾਹਿਬ ਵੀ ਆ ਰਹੇ ਹੈਗੇ ਆ।
ਦੇਖੋ, ਸਾਨੂੰ ਉਮੀਦ ਹੈ ਕਿ ਸਰਕਾਰ ਇਹਨਾਂ ਦੀਆਂ ਮੰਗਾਂ ਤੇ ਪੂਰਾ ਵਿਚਾਰ ਕਰੇਗੀ, ਕਿਉਂਕਿ ਇਹਨਾਂ ਦੀਆਂ ਵੀ ਜਾਇਜ਼ ਮੰਗਾਂ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਇਹਨਾਂ ਦੀਆਂ ਨਜਾਇਜ਼ ਮੰਗਾਂ ਹੈ। ਜੋ ਇਹਨਾਂ ਦੀਆਂ ਜਾਇਜ਼ ਮੰਗਾਂ, ਉਹ ਸਾਰੀਆਂ ਦੇ ਉੱਤੇ ਪੂਰਾ ਵਿਚਾਰ ਕੀਤਾ ਜਾਵੇਗਾ ਔਰ ਉਹਨਾਂ ਨੂੰ ਜਿਹੜੀ ਤਨਖਾਹ ਬਣਦੀ ਤਨਖਾਹ ਉਹ ਦੇ ਕੇ ਹਰ ਮਹੀਨੇ ਦਾ ਇਹਨਾਂ ਦਾ ਪੱਕਾ ਹੱਲ ਕੀਤਾ ਜਾ ਰਿਹਾ ਹੈ। ਅਸੀਂ ਇਹਨਾਂ ਨੂੰ ਆਸ਼ਵਾਸਨ ਦਵਾਉਂਦੇ ਹਾਂ, ਅਸੀਂ ਉੱਪਰ ਵੀ ਗੱਲ ਕੀਤੀ ਹੈ ਕਿ ਜਲਦ ਤੋਂ ਜਲਦ ਇਹਨਾਂ ਦਾ ਹੱਲ ਕਰਕੇ ਇੱਕ ਦੋ ਦਿਨਾਂ ਦੇ ਵਿੱਚ ਇਹਨਾਂ ਦਾ ਹੱਲ ਹੋ ਜਾਵੇਗਾ ਅਤੇ ਉਸ ਤੋਂ ਬਾਅਦ ਵੀ ਇਹਨਾਂ ਨੂੰ ਤਨਖਾਹ ਰੈਗੂਲਰ ਮਿਲੇਗੀ। ਇਸ ਗੱਲ ਦਾ ਭਰੋਸਾ ਸਾਨੂੰ ਉੱਚ ਅਧਿਕਾਰੀਆਂ ਨੇ ਦਿੱਤਾ ਹੈ ਤੇ ਮੈਂ ਇਸ ਚੇਅਰ ਤੋਂ ਬੈਠ ਕੇ ਵੀ ਇਹਨਾਂ ਨੂੰ ਇਹ ਭਰੋਸਾ ਦਿੰਦਾ ਕਿ ਅਸੀਂ ਉੱਪਰ ਗੱਲ ਕਰਕੇ ਇਹਨਾਂ ਨੂੰ ਤਨਖਾਹ ਜਿਹੜੀ ਇਹਨਾਂ ਦੀ ਬਣਦੀ ਦਿੱਤੀ ਜਾਵੇ।